ਨਸ਼ਿਆਂ ਤੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ, ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਇਹ ਬੱਚਿਆਂ ਨੂੰ ਖੇਡਾਂ ਦੇ ਜਾਗਰੂਕ ਕਰਨ ਪਹੁੰਚੇ, ਕੀ ਕਹਿਣਾ?
ਵੇਖੋ ਜੀ, punjab sarkar ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਤੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ। ਅੱਜ ਵੀ ਇਸੇ ਹੀ ਸਦਕੇ ਦੇ ਮੁਤਾਬਕ ਅੱਜ ਰਾਮੂ ਭਾਜੀ ਨੇ, ਅੰਕੁਰ ਜੀ ਨੇ, ਪਲੱਸ ਭਲਵਾਨ ਜੀ ਹੁਣਾਂ ਨੇ, ਸਾਰਿਆਂ ਨੇ ਬੜੇ ਉਤਸ਼ਾਹ ਨਾਲ ਉਪਰਾਲਾ ਕਰਕੇ ਅੱਜ ਇੱਕ ਪ੍ਰੋਗਰਾਮ ਤੁੰਗਬਾਲਾ ਪਾਰਕ ਵਿੱਚ ਰੱਖਿਆ ਔਰ ਇੱਥੇ ਤਕਰੀਬਨ 200 ਤੋਂ ਵੱਧ ਨੌਜਵਾਨਾਂ ਨੇ ਜਿਹੜਾ ਪਾਰਟੀਸਪੇਟ ਕੀਤਾ। ਉਹਦੇ ਵਿੱਚ ਉਹਨਾਂ ਨੇ ਪੁਸ਼ ਅਪ ਦਾ, ਪਲੱਸ ਬਾਡੀ ਬਿਲਡਿੰਗ ਦਾ, ਪਲੱਸ ਰੱਸਾਕੱਸੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਔਰ ਇਸ ਪ੍ਰੋਗਰਾਮ ਦੌਰਾਨ ਜਿੰਨੇ ਵੀ ਵਿਨਰ ਜਿਹੜੇ ਹੋਏ ਆ, ਉਹਨਾਂ ਨੂੰ ਜਿਹੜਾ ਜਿੰਨੇ ਵੀ ਮੁਨਾਸਬ ਜਿਹੜੇ ਇਨਾਮ ਬਣਦੇ ਸਨ, ਉਹਨਾਂ ਨੂੰ ਉਹ ਪ੍ਰੋਵਾਈਡ ਕੀਤੇ ਗਏ। ਮੈਂ ਇਹ ਉਪਰਾਲਾ ਜਿਹੜਾ ਵਾ ਆਬਾਦੀ ਵਾਲਿਆਂ ਨੂੰ, ਪਲੱਸ ਇੱਥੋਂ ਦੇ ਮੋਹਤਬਰ ਬੰਦਿਆਂ ਨੂੰ, ਪਲੱਸ ਆਪਣੀ ਪਾਰਟੀ ਨੂੰ, ਪਲੱਸ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਫਸਰਾਂ ਨੂੰ ਦੀਆਂ ਹਦਾਇਤਾਂ ਦੇ ਮੁਤਾਬਕ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗਾ ਔਰ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ, ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਸਰ, ਤੇ ਅਸੀਂ ਗੇਮ ਦੇ ਵਿੱਚ ਪਾਰਟਿਸਪੇਟ ਕਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵਿੱਚ ਪਾਰਟਿਸਪੇਟ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਇਹਨਾਂ ਵੱਡੇ ਬੱਚਿਆਂ ਨੂੰ ਔਰ ਛੋਟੇ ਬੱਚਿਆਂ ਨੇ ਜੋ ਇਹ ਪ੍ਰੋਗਰਾਮ ਕੀਤਾ ਵਾ, ਜਿੰਨੇ ਵੀ ਖੇਡਾਂ ਦੇ ਵਿੱਚ ਇਹਨਾਂ ਹਿੱਸਾ ਲਿਆ ਵਾ, ਇਹਦੇ ਨਾਲ ਬਾਕੀ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਵਾ। ਆਮ ਜਿਹੜੀ ਬੱਚੇ ਨੇ, ਛੋਟੇ ਚਾਹੇ ਵੱਡੇ ਆ, ਚਾਹੇ ਵੱਧ ਉਮਰ ਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਪੈਦਾ ਹੋਇਆ ਕਿ ਕਿਉਂ ਨਾ ਮਤਲਬ ਕਿ ਇਹਨਾਂ ਵਾਂਗੂ ਅਸੀਂ ਸਿਹਤਯਾਬ ਬਣ ਕੇ ਮਤਲਬ ਕਿ ਵੱਧ ਤੋਂ ਵੱਧ ਤਰੱਕੀ ਕਰ ਸਕੀਏ, ਵੱਧ ਤੋਂ ਵੱਧ ਜਿਹੜੇ ਆਪਣੇ ਮਾਤਾ ਪਿਤਾ, ਭੈਣਾਂ ਭਰਾਵਾਂ ਨੂੰ ਉਹਨਾਂ ਨੂੰ ਸੁਖਾਵਾਂ ਮਾਹੌਲ ਬਖਸ਼ ਸਕੀਏ।
ਸਰ, ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਜੀ, ਇਸ ਤੋਂ ਇਹ ਲਗਾਤਾਰ ਮਤਲਬ ਕਿ ਜਾਰੀ ਰਹਿਣਗੇ। ਇਹਨਾਂ ਆਪਣੇ ਨਾਗਰਿਕ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਮਤਲਬ ਕਿ ਹਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਪ੍ਰੋਗਰਾਮ ਔਰ ਹਫਤੇ ਦੇ ਵਿੱਚ ਵੀ ਇੱਕ ਅੱਧਾ ਪ੍ਰੋਗਰਾਮ ਜਿਹੜਾ ਵਾ ਉਹ ਕੀਤਾ ਜਾਵੇ, ਤਾਂ ਜੋ ਮਤਲਬ ਕਿ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋ ਸਕੇ ਔਰ ਬੱਚੇ ਇਹਨਾਂ ਬੁਰਾਈਆਂ ਤੋਂ, ਨਸ਼ੇ ਪ੍ਰਤੀ ਬੁਰਾਈਆਂ ਤੋਂ ਬਚ ਸਕਣ। ਨਸ਼ਿਆਂ ਤੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ।
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ, ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਇਹ ਬੱਚਿਆਂ ਨੂੰ ਖੇਡਾਂ ਦੇ ਜਾਗਰੂਕ ਕਰਦੇ ਪਹੁੰਚੇ, ਕੀ ਕਹਿਣਾ?
ਵੇਖੋ ਜੀ, punjab sarkar ਵੱਲੋਂ ਔਰ police ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ। ਅੱਜ ਵੀ ਇਸੇ ਹੀ ਸਦਕੇ ਦੇ ਮੁਤਾਬਕ ਅੱਜ ਰਾਮੂ ਭਾਜੀ ਨੇ, ਅੰਕੁਰ ਜੀ ਨੇ, ਪਲੱਸ ਭਲਵਾਨ ਜੀ ਹੁਣਾਂ ਨੇ, ਸਾਰਿਆਂ ਨੇ ਬੜੇ ਉਤਸ਼ਾਹ ਨਾਲ ਉਪਰਾਲਾ ਕਰਕੇ ਅੱਜ ਇੱਕ ਪ੍ਰੋਗਰਾਮ ਤੁੰਗਬਾਲਾ ਪਾਰਕ ਵਿੱਚ ਰੱਖਿਆ ਔਰ ਇੱਥੇ ਤਕਰੀਬਨ 200 ਤੋਂ ਵੱਧ ਨੌਜਵਾਨਾਂ ਨੇ ਜਿਹੜਾ ਪਾਰਟੀਸਪੇਟ ਕੀਤਾ। ਉਹਦੇ ਵਿੱਚ ਉਹਨਾਂ ਨੇ ਪੁਸ਼ ਅਪ ਦਾ, ਪਲੱਸ ਬਾਡੀ ਬਿਲਡਿੰਗ ਦਾ, ਪਲੱਸ ਰੱਸਾਕੱਸੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ। ਔਰ ਇਸ ਪ੍ਰੋਗਰਾਮ ਦੌਰਾਨ ਜਿੰਨੇ ਵੀ ਵਿਨਰ ਜਿਹੜੇ ਹੋਏ ਆ, ਉਹਨਾਂ ਨੂੰ ਜਿਹੜਾ ਜਿੰਨੇ ਵੀ ਮੁਨਾਸਬ ਜਿਹੜੇ ਇਨਾਮ ਬਣਦੇ ਸਨ, ਉਹਨਾਂ ਨੂੰ ਉਹ ਪ੍ਰੋਵਾਈਡ ਕੀਤੇ ਗਏ। ਮੈਂ ਇਹ ਉਪਰਾਲਾ ਜਿਹੜਾ ਵਾ ਆਬਾਦੀ ਵਾਲਿਆਂ ਨੂੰ, ਪਲੱਸ ਇੱਥੋਂ ਦੇ ਮੋਹਤਬਰ ਬੰਦਿਆਂ ਨੂੰ, ਪਲੱਸ ਆਪਣੀ ਪਾਰਟੀ ਨੂੰ, ਪਲੱਸ police ਪ੍ਰਸ਼ਾਸਨ ਦੇ ਸੀਨੀਅਰ ਅਫਸਰਾਂ ਨੂੰ ਦੀ ਹਦਾਇਤਾਂ ਦੇ ਮੁਤਾਬਕ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗਾ। ਔਰ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ, ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਸਰ, ਜਿੰਦਾਬਾਦ! ਐਸਐਚਓ ਸਦਰ ਜਿੰਦਾਬਾਦ! ਵਿੱਚ ਪਾਰਟਿਸਪੇਟ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਇਹਨਾਂ ਵੱਡੇ ਬੱਚਿਆਂ ਨੂੰ ਔਰ ਛੋਟੇ ਬੱਚਿਆਂ ਨੇ ਜੋ ਇਹ ਪ੍ਰੋਗਰਾਮ ਕੀਤਾ ਵਾ, ਜਿੰਨੇ ਵੀ ਖੇਡਾਂ ਦੇ ਵਿੱਚ ਇਹਨਾਂ ਹਿੱਸਾ ਲਿਆ ਵਾ, ਇਹਦੇ ਨਾਲ ਬਾਕੀ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਵਾ। ਆਮ ਜਿਹੜੀ ਬੱਚੇ ਨੇ, ਛੋਟੇ ਚਾਹੇ ਵੱਡੇ ਆ, ਚਾਹੇ ਵੱਧ ਉਮਰ ਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਪੈਦਾ ਹੋਇਆ ਕਿ ਕਿਉਂ ਨਾ ਮਤਲਬ ਕਿ ਇਹਨਾਂ ਵਾਂਗੂ ਅਸੀਂ ਸਿਹਤਯਾਬ ਬਣ ਕੇ ਮਤਲਬ ਕਿ ਵੱਧ ਤੋਂ ਵੱਧ ਤਰੱਕੀ ਕਰ ਸਕੀਏ, ਵੱਧ ਤੋਂ ਵੱਧ ਜਿਹੜੇ ਆਪਣੇ ਮਾਤਾ ਪਿਤਾ, ਭੈਣਾਂ ਭਰਾਵਾਂ ਨੂੰ ਉਹਨਾਂ ਨੂੰ ਸੁਖਾਵਾਂ ਮਾਹੌਲ ਬਖਸ਼ ਸਕੀਏ।
ਸਰ, ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਜੀ, ਇਸ ਤੋਂ ਇਹ ਲਗਾਤਾਰ ਮਤਲਬ ਕਿ ਜਾਰੀ ਰਹਿਣਗੇ। ਇਹਨਾਂ ਆਪਣੇ ਨਾਗਰਿਕ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਮਤਲਬ ਕਿ ਹਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਪ੍ਰੋਗਰਾਮ ਔਰ ਹਫਤੇ ਦੇ ਵਿੱਚ ਵੀ ਇੱਕ ਅੱਧਾ ਪ੍ਰੋਗਰਾਮ ਜਿਹੜਾ ਵਾ ਉਹ ਕੀਤਾ ਜਾਵੇ, ਤਾਂ ਜੋ ਮਤਲਬ ਕਿ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋ ਸਕੇ ਔਰ ਬੱਚੇ ਇਹਨਾਂ ਬੁਰਾਈਆਂ ਤੋਂ, ਨਸ਼ੇ ਪ੍ਰਤੀ ਬੁਰਾਈਆਂ ਤੋਂ ਬਚ ਸਕਣ।